ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਹੀ ਵੱਧ ਰਹੀਆਂ ਹਨ। ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬੱਸ ਸਟੈਂਡ ਨਜ਼ਦੀਕ ਚਾਰ ਦੁਕਾਨਾਂ ਵਿੱਚ ਚੋਰਾਂ ਵੱਲੋਂ ਜਿੰਦਰੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕੈਸ਼ ਪਿਆ ਸੀ ਥੋੜ੍ਹਾ ਜਿਹਾ, ਕੈਸ਼ ਵੀ ਲੈ ਗਏ ਹੁਣ।
ਕਿੰਨਾ ਕੁ ਸੀਗਾ ਮਿੱਤਰ ਸਾਹਿਬ ਕੈਸ਼?
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਏਐਸਆਈ ਚਰਨਜੀਤ, ਇੰਚਾਰਜ ਚੌਂਕੀ bus stand Barnala.
Bus stand ਨਜ਼ਦੀਕ ਚੋਰੀਆਂ ਹੋਈਆਂ ਨੇ, ਕਿੰਨੀਆਂ ਚੋਰੀਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ?
ਇਹ ਤਿੰਨ ਦੁਕਾਨਾਂ ਦੇ ਵਿੱਚ ਅ, ਪਰਲੀ ਸਾਈਡ ਤੇ ਇੱਕ ਇਹ ਚਾਰ ਦੁਕਾਨਾਂ ਦੇ ਜਿਹੜੇ ਜਿੰਦਰੇ ਤੋੜੇ ਆ, ਇਹਨਾਂ ਦੇ ਅ, ਮਾਲਕਾਂ ਨਾਲ ਅਸੀਂ ਗੱਲ ਕੀਤੀ ਹੈ ਔਰ ਸੀਸੀਟੀਵੀ ਫੁਟੇਜ ਨੂੰ ਖੰਗਾਲ ਰਹੇ ਹਾਂ। ਟੈਕਨੀਕਲ ਇਨਪੁਟ ਅਤੇ ਹਿਊਮਨ ਇਨਪੁਟ ਦੇ ਆਧਾਰ ਤੇ ਅਸੀਂ ਇਹਨੂੰ ਟਰੇਸ ਕਰਨ ਦੇ ਯਤਨ ਕਰ ਰਹੇ ਹਾਂ ਤੇ ਅਜੇ ਤਾਂ ਫਿਲਹਾਲ ਆਏ ਹੀ ਆ। ਅ, ਇਹਨਾਂ ਨੂੰ ਦੇਖ ਕੇ ਸਾਰਾ ਕੀ ਹੈ, ਕਿਸ ਤਰ੍ਹਾਂ ਕਿੱਦਾਂ ਦੇ ਲੋਕ ਨੇ, ਕਿਵੇਂ ਕਿਵੇਂ ਵਾਰਦਾਤ ਹੋਈ ਆ, ਉਹ ਸਾਰੀ ਚੀਜ਼ ਨੂੰ ਟੈਕਲ ਕਰਕੇ ਅਸੀਂ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਸੀਸੀਟੀਵੀ ਫੁਟੇਜ ਮਿਲਣ ਦੀ ਹੈ ਚਾਂਸ?
ਅ, ਦੇਖੋ, ਇਹ ਜਿਸ ਦੁਕਾਨ ਦੇ ਵਿੱਚ ਅਸੀਂ ਖੜ੍ਹੇ ਹਾਂ, ਇਹਨਾਂ ਦਾ ਸੀਸੀਟੀਵੀ ਹੈ ਜਿਹੜਾ ਉਹ ਅ, ਉਹਦੀ ਡੀਵੀਆਰ ਲੈ ਗਏ ਹੈ ਤੇ ਪਿੱਛੇ ਇੱਕ ਦੁਕਾਨ ਸੀ, ਉਹਦੇ ਵਿੱਚੋਂ ਡੀਵੀਆਰ, ਪਰੰਤੂ ਉਹਨਾਂ ਦਾ ਜਿਹੜਾ ਹੈਗਾ ਉਹ ਕਹਿੰਦੇ ਅਸੀਂ ਰਾਤ ਨੂੰ ਡੀਵੀਆਰ ਬੰਦ ਕਰ ਦਿੰਦੇ ਹਾਂ। ਕੁਛ ਨੇੜੇ ਤੇੜੇ ਦੀਆਂ ਦੁਕਾਨਾਂ ਨੇ ਜਿਹੜੀਆਂ, ਅ, ਉਹਨਾਂ ਨੂੰ ਅਸੀਂ ਉਹਨਾਂ ਦੇ ਸੀਸੀਟੀਵੀ ਖੰਗਾਲਾਂਗੇ। ਉਹਦੇ ਆਧਾਰ ਤੇ ਅਸੀਂ ਜਿਹੜਾ ਹੈਗਾ ਅ, ਅੱਗੇ ਕਾਰਵਾਈ 'ਚ ਪਤਾ ਲੱਗੇਗਾ ਕਿ ਕਿੰਨੇ ਲੋਕ ਸੀ, ਕੌਣ ਸੀ, ਕਿੱਧਰੋਂ ਆਏ, ਕੋਈ ਵਹੀਕਲ ਵਰਤਿਆ। ਉਹਦੇ ਆਧਾਰ ਤੇ ਅਸੀਂ ਇਹਨੂੰ ਜਿਹੜਾ ਟਰੇਸ ਕਰਕੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਜਿਵੇਂ ਕਿ ਸਰ ਲਗਾਤਾਰ ਮਤਲਬ ਚਾਰ ਦੁਕਾਨਾਂ ਤੋਂ ਫਰੰਟ ਦੇ ਸ਼ਟਰ ਪੱਟੇ ਗਏ ਹੈ, ਇਹਦੇ ਬਾਰੇ ਸੁਰੱਖਿਆ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਜਿਹੜੇ ਹੈਗੇ ਸਾਡੀ ਪੀਸੀਆਰ ਸਾਰੀ ਰਾਤ ਅ, ਗਸ਼ਤ ਕਰਦੀ ਹੈ, ਬਟ ਏਰੀਆ ਜ਼ਿਆਦਾ ਹੁੰਦਾ ਹੈ ਤੇ ਇੱਥੇ ਕੋਈ ਚੌਂਕੀਦਾਰ ਵਗੈਰਾ ਵੀ ਅਸੀਂ ਕਈ ਵਾਰ ਰਿਕੁਐਸਟ ਕੀਤੀ ਹੈ ਅ, ਲੋਕਾਂ ਨੂੰ ਵੀ ਆਪਾਂ ਮਾਰਕੀਟ ਦੇ ਵਿੱਚ ਜਿਹੜੇ ਆਪਣੇ ਆਪਣੇ ਏਰੀਏ ਦੇ ਵਿੱਚ ਕੋਈ ਕੋਈ ਚੌਂਕੀਦਾਰ ਰੱਖ ਲਈਏ। ਬਟ ਜਦੋਂ ਕਿਤੇ ਸਾਡੇ ਪੀਸੀਆਰ ਨੂੰ ਅ, ਉਹ ਟਾਰਗੇਟ ਹੁੰਦਾ ਹੈ ਕਿ ਉਹਦੇ ਬਾਰੇ ਪਤਾ ਲੱਗਦਾ ਕਿ ਉਹ ਜੀ ਦੂਸਰੀ ਸਾਈਡ ਨੂੰ ਚਲਿਆ ਗਿਆ, ਉਹ ਗੇੜਾ ਲਾਉਣ ਜਾਂਦਾ, ਤਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਇਦਾਂ ਦੀ ਜਿਹੜੀ ਵਾਰਦਾਤ ਹੈ ਹੁੰਦੀ ਹੈ। ਵੈਸੇ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਨੇ, ਉਹ ਰਾਤ ਨੂੰ ਹਰ ਤੁਰੇ ਫਿਰਦੇ ਬੰਦੇ ਨੂੰ ਅਸੀਂ ਚੈੱਕ ਕਰਦੇ ਹਾਂ, ਉਹਨੂੰ ਪੈਸ ਆਈਡੀ ਦੇ ਉੱਤੇ ਚੈੱਕ ਕਰਦੇ ਹਾਂ ਕਿ ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਨਾ ਹੋਵੇ। ਜਿਹਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ, ਉਹਨੂੰ ਅਸੀਂ ਲਿਜਾ ਕੇ ਬੰਦ ਕਰਦੇ ਹਾਂ ਔਰ ਵੈਰੀਫਾਈ ਕਰਦੇ ਹਾਂ।
ਜਿਵੇਂ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਵੀ ਜੇ ਜਲਦੀ ਹੀ ਚੋਰ ਨਹੀਂ ਫੜੇ ਜਾਂਦੇ ਤਾਂ ਅਸੀਂ ਸੰਘਰਸ਼ ਦਾ ਵੀ ਐਲਾਨ ਕਰਾਂਗੇ, ਉਸ ਬਾਰੇ?
ਨਹੀਂ, ਅਸੀਂ ਇਹਨੂੰ ਕਰ ਲਾਂਗੇ ਜੀ, ਐਡੀ ਅ, ਨਹੀਂ ਗੱਲ ਹੈਗੀ ਕਿ ਅ, ਨਾ ਹੋ ਸਕੇ। ਠੀਕ ਨਹੀਂ, ਅਸੀਂ ਇਹਨੂੰ ਟਰੇਸ ਆਊਟ ਕਰਾਂਗੇ। ਪਹਿਲਾਂ ਵੀ ਕੀਤਾ ਔਰ ਹੁਣ ਵੀ ਕਰਾਂਗੇ।
ਮੈਂ ਜੋ ਐਡਾ ਬੜਾ ਵਾਕਾ ਹੋਇਆ।
ਜੀ।
ਸੁਮਿਤ ਕੁਮਾਰ ਜੀ।
ਅ, ਸੁਮਿਤ ਕੁਮਾਰ ਜੀ, ਕਿਹੜੇ ਏਰੀਏ ਦੇ ਤੁਸੀਂ ਰਹਿਣ ਵਾਲੇ ਹੋ? ਕੀ ਗੱਲਬਾਤ ਹੋਈ?
ਮੇਰੀ ਦੁਕਾਨ ਪ੍ਰੇਮ ਪ੍ਰਧਾਨ ਮਾਰਕੀਟ ਬੱਸ ਸਟੈਂਡ ਦੇ ਵਿੱਚ ਹੈਗੀ ਹੈ ਜੀ ਕੱਪੜੇ ਦੀ। ਰਹਿਣ ਵਾਲਾ ਮੈਂ ਪੱਤੀ ਰੋਡ ਤੋਂ ਪਿਆਰਾ ਕਲੋਨੀ ਦੇ ਵਿੱਚ ਹੈਗਾ। ਇਹ ਰਾਤ ਚੋਰੀ ਹੋਈ ਹੈਗੀ ਹੈ ਤੇ ਮੰਨ ਲਓ ਸਾਡੇ ਵਪਾਰੀ ਭਾਈ ਦੇ, ਇਹਦੇ ਵਿੱਚ ਕੋਈ ਗਵਰਨਮੈਂਟ ਦਾ, ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਕਿਸੇ ਪਾਸੇ ਵੀ। ਜਿਸ ਦਿਨ ਦੀ ਸਰਕਾਰ ਆਈ ਹੈਗੀ ਹੈ, ਕਿੰਨੀਆਂ ਚੋਰੀਆਂ ਹੋ ਰਹੀਆਂ ਨੇ, ਸ਼ਰੇਆਮ ਹੋ ਰਹੀਆਂ ਨੇ।
ਕਿੰਨੀਆਂ ਦੁਕਾਨਾਂ 'ਚ ਚੋਰੀ ਹੋਈ ਹੈ ਕੱਲ?
ਕਿੰਨੀ ਚੋਰੀ?
ਤਿੰਨ ਦੁਕਾਨਾਂ।
ਇਹ ਤਿੰਨ ਦੁਕਾਨਾਂ ਚੋਰੀ ਹੋਈ ਹੈ ਜੀ ਰਾਤ।
ਕਾਫੀ ਨੁਕਸਾਨ ਹੋਇਆ ਜੀ ਉਹਦੇ।
ਕਾਫੀ ਨੁਕਸਾਨ ਹੋਇਆ ਹੈਗਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਸ ਤੇ ਇਹ ਕਰਦੇ, ਦੇਖੋ ਵੀ ਸਾਨੂੰ ਤਾਂ ਅੱਜ ਦੀ ਅੱਜ ਹੀ ਜਿਹੜੀ ਹੈਗੀ ਹੈ, ਪਹਿਲਾਂ ਤਾਂ ਚੋਰ ਫੜੇ ਜਾਣ, ਦੇਖੋ ਜਿਹਨਾਂ ਨੇ ਚੋਰੀ ਕੀਤੀ ਹੈਗੀ ਹੈ।
ਸਾਡੀ ਸਿਕਿਉਰਿਟੀ ਵਧਾਈ ਜਾਵੇ ਜੀ।
ਪ੍ਰਸ਼ਾਸਨ ਚਾਹੇ ਸਭ ਕੁਝ ਹੋ ਸਕਦਾ ਹੈਗਾ ਵੀ ਸਾਨੂੰ ਅੱਜ ਹੀ ਚੋਰ ਡਿੱਕੇ ਚਾਹੀਦੇ ਆ। ਦੇਖੋ ਨਹੀਂ ਅਸੀਂ ਇੱਥੇ ਧਰਨਾ ਦੇਵਾਂਗੇ। ਕੋਈ ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਕਿਸੇ ਪਾਸੇ ਵੀ, ਕੋਈ ਪੀਸੀਆਰ ਨਹੀਂ ਹੈਗੀ।
ਕਿੰਨੇ ਕੁ ਲੱਖ ਰੁਪਏ ਦੀ ਚੋਰੀ ਹੋਈ?
ਹਾਂਜੀ,
ਲੱਖ ਸਵਾ ਲੱਖ ਦੀ ਮੇਰੀ ਚੋਰੀ ਹੋਈ ਹੈ ਜੀ।
ਸਵਾ ਲੱਖ ਰੁਪਏ ਦੀ ਇੱਕ ਦੁਕਾਨ ਤੇ ਚੋਰੀ ਹੋ ਗਈ ਜੀ, ਤਕਰੀਬਨ ਚਾਰ ਪੰਜ ਹਜ਼ਾਰ ਦੀ ਇੱਕ ਹੈ ਜੀ, ਚਾਰ ਪੰਜ ਹਜ਼ਾਰ ਦੀ ਇੱਕ ਹੈ।
ਚਾਰ ਪੰਜ ਹਜ਼ਾਰ ਦੀ ਇੱਕ, ਚਾਰ ਪੰਜ ਹਜ਼ਾਰ ਦੀ ਇੱਕ।
ਡੀਵੀਆਰ ਵੀ ਪੱਟ ਕੇ ਲੈ ਗਏ ਤੇ।
ਡੀਵੀਆਰ ਲੈ ਗਏ ਜੀ, ਵੀਹ ਵੀਹ ਹਜ਼ਾਰ ਤੇ ਪੱਟ ਗਏ ਜੀ, ਬਾਕੀ ਸਮਾਨ।
Doctor Misal Mittal medicos,
ਅ, ਆਪਣੀ ਦੁਕਾਨ ਕਿੱਥੇ ਹੈ ਜੀ, ਕਿਸ ਚੀਜ਼?
bus stand ਤੇ,
ਅ,
ਕਾਹਦੀ ਦੁਕਾਨ ਹੈ ਸਰ?
Opposite medical store.
ਅ, ਕੀ ਚੀਜ਼ ਹੋਇਆ ਜੀ ਆਪਣੇ ਸੁਬਾਹ ਆ ਕੇ ਤੁਸੀਂ ਦੇਖਿਆ?
ਸੁਬਾਹ ਦੇਖਿਆ ਸ਼ਟਰ ਟੁੱਟੇ ਆ ਜੀ ਬਾਹਰੋਂ ਤੇ ਬੰਦੇ ਐਂਟਰ ਕਰੇ ਨੇ ਦੁਕਾਨ ਦੇ ਵਿੱਚ।
ਕੋਈ ਡੀਵੀਆਰ ਵਗੈਰਾ?
ਡੀਵੀਆਰ ਵਗੈਰਾ ਲੈ ਗਏ ਨੇ ਤੇ ਕੈਮਰੇ ਵੀ ਤੋੜੇ ਪਏ ਨੇ ਜੀ। ਤੇ
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਹੁਣ ਅਸੀਂ ਤਾਂ ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਜੀ, ਟਾਈਮ ਦਾ ਤਾਂ ਕੁਝ ਕਹਿ ਨਹੀਂ ਸਕਦੇ।
ਕੀ ਕੁਝ ਚੋਰੀ ਹੋਇਆ ਜੀ?
ਇੱਕ ਤਾਂ ਡੀਵੀਆਰ ਵਗੈਰਾ ਪੱਟ ਕੇ ਲੈ ਗਏ ਜੀ ਸਾਰਾ, ਤੇ ਦੋ ਤਿੰਨ ਕੈਮਰੇ ਪੱਟ ਕੇ ਲੈ ਗਏ, ਤੇ ਸ਼ਟਰ ਵੀ ਤੋੜਿਆ ਪਿਆ, ਤੇ
ਬਾਕੀ ਕੈ ਕੈਸ਼ ਦੀ ਚੋਰੀ ਹੋਈ ਹੈ ਜੀ।
ਕੈਸ਼ ਕਿੰਨਾ?
ਕੈਸ਼ ਦਰਾਜ ਦੇ ਵਿੱਚ ਜੋ ਰੱਖਦੇ ਆ ਪੰਜ ਸੱਤ ਹਜ਼ਾਰ ਰੁਪਇਆ, ਉਹ ਲੈ ਗਏ।
ਕੀ ਕਹਿਣਾ ਚਾਹੁੰਦੇ ਹੋ ਸਰ ਸੁਰੱਖਿਆ ਬਾਰੇ?
ਸੁਰੱਖਿਆ ਬਾਰੇ ਇਸ ਤਰ੍ਹਾਂ ਕਈ ਵਾਰੀ ਹੋ ਚੁੱਕੀ ਹੈ, ਕਿੰਨੇ ਵਾਰੀ, ਕੋਈ ਪੁਲਿਸ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ। ਕਹਿੰਦਾ ਜਦੋਂ ਗੱਲ ਕਰਦੇ ਆ ਪੀਸੀਆਰ ਆ ਜੀ, ਫਲਾਨਾ ਜੀ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ ਇੱਥੇ।
ਕੀ ਮੰਗ ਕਰਦੇ ਹੋ?
ਉਲਟਾ ਸਾਨੂੰ ਹੀ ਕਹਿੰਦੇ ਚੌਕੀਦਾਰ ਰੱਖੋ, ਫਲਾਨਾ ਕਰੋ।
ਹਾਂ, ਚਾਰ ਚਾਰ ਚੋਰੀਆਂ ਹੋ ਗਈਆਂ ਜੀ ਅੱਜ, ਚਾਰ ਚੋਰੀਆਂ ਹੋ ਗਈਆਂ ਜੀ ਅੱਜ, ਤਿੰਨ ਉੱਧਰ ਹੋਈਆਂ, ਇੱਕ ਇੱਥੇ ਹੋਈ ਹੈ ਜੀ।
ਹਾਂ, ਚਾਰ
ਪੁਲਿਸ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ ਜੀ ਇਹ 'ਚ।
ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਦੋ ਗੁੱਟੀਆਂ ਨਵੀਆਂ ਕੱਲ੍ਹ ਮੰਗਾਈਆਂ ਸੀ ਟੁੱਟੇ ਵੇ, ਉਹ ਮੈਂ ਕਿਹਾ ਕੀ ਚੱਕ ਕੇ ਲੈ ਕੇ ਜਾਵਾਂਗੇ। ਉਧਰ ਦੀ ਵਿੱਚ ਜਿਹੜਾ ਹੋਣਾ ਹੁੰਦਾ ਚਾਂਸ।
ਇੱਕ ਜਿੰਦੇ ਤੁਹਾਡੇ ਦੂਜੇ ਲੱਗੇ ਹੋਏ?
ਡੇਲੀ ਜਿੰਦਾ ਵੀ ਲੱਗਿਆ ਵਾ।
ਨਹੀਂ, ਜਿਹੜੇ ਨਹੀਂ ਉਹ।
ਲੈਪਟਾਪ ਸੀਗਾ, ਉਹ ਬੱਸ ਇਹ ਸਾਡਾ ਮੇਨ ਹੈ, ਸਾਡਾ ਸਾਰਾ ਹਿਸਾਬ ਕਿਤਾਬ ਇਹਦੇ 'ਚ ਹੀ ਹੈ ਜੀ।
ਅਸਾਂ ਉੱਥੇ ਖੜੇ ਉਹ ਕਰ ਰਹੇ ਸੀਗੇ, ਉਹਨੇ ਦੱਸਿਆ, ਕਹਿੰਦਾ ਜੀ ਐਸਾ ਕਰਕੇ ਮਿੱਤਲ ਮੈਡੀਕਲ ਪੇਮੈਂਟ।
ਪਿਛਲੀ ਵਾਰੀ ਤਾਂ ਜੀ ਇਹ ਵੀ ਲੈ ਗਏ ਸੀ। ਫਿਰ ਪੱਤੀ ਰੋਡ ਤੇ ਇੱਕ ਖੰਡਰ ਜਿਹਾ ਹੈਗਾ, ਪਤਾ ਨਹੀਂ ਕੀ ਚੌਂਕ ਦਾ ਨਾਂ ਕੀ ਸੀਗਾ, ਪਤਾ ਨਹੀਂ।
ਮੇਰਾ ਨਾਮ ਵਿੱਕੀ ਹੈ ਜੀ।
ਵਿੱਕੀ ਜੀ, ਅੱਜ ਬੱਸ ਸਟੈਂਡ ਰੋਡ ਤੇ ਖੜੇ ਆ, ਕੀ ਕਹਿਣਾ ਚਾਹੁੰਦੇ ਹੋ?
ਬੱਸ ਸਟੈਂਡ ਰੋਡ ਤੇ ਖੜੇ ਆ ਜੀ। ਬੱਸ ਸਟੈਂਡ ਰੋਡ ਤੇ ਰਾਤ ਤਿੰਨ ਦੁਕਾਨਾਂ ਦੇ ਸ਼ਟਰਾਂ ਦੀ ਚੋਰੀ ਹੋ ਗਈ। ਕਾਫੀ ਸਮਾਨ ਲੈ ਗਏ ਚੱਕ ਕੇ। ਦੁਕਾਨਾਂ 'ਚ ਜਿਹੜਾ ਕੈਸ਼ ਸੀਗਾ ਉਹ ਲੈ ਗਏ। ਦੋ ਦੁਕਾਨਾਂ 'ਚ ਪੰਜ ਪੰਜ ਹਜ਼ਾਰ ਰੁਪਇਆ ਸੀ, ਇੱਕ ਦੁਕਾਨ 'ਚ ਸਵਾ ਲੱਖ ਸੀਗਾ। ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਉਰੋਂ ਦੇ। ਪੀਸੀਆਰ ਵਾਲ ਦੀ ਕਿਸੇ ਦੀ ਕੋਈ ਡਿਊਟੀ ਨਹੀਂ ਹੈਗੀ। ਸਰਕਾਰ ਦਾ ਕੋਈ ਇਹਨਾਂ ਗੱਲਾਂ ਤੇ ਧਿਆਨ ਨਹੀਂ ਹੈਗਾ। ਇੰਨਾ ਵੱਡਾ ਬੱਸ ਸਟੈਂਡ ਰੋਡ, ਹਰੇਕ ਵਪਾਰੀ ਬੰਦਾ ਇੰਨਾ ਇੰਨਾ ਟੈਕਸ ਭਰਦਾ ਹੈਗਾ, ਉਰੇ ਕੋਈ ਕਿਸੇ ਦੀ ਕੋਈ ਸੁਰੱਖਿਆ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਮੰਗਦਾ ਹੀ ਹੈ ਜਿਹੜੇ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਜੀ, ਬੰਦੇ ਫੜੇ ਜਾਣ, ਉਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਪੁਲਿਸ ਆਈ ਤੁਹਾਡੇ ਕੋਲੇ?
ਪੁਲਿਸ ਆਈ ਸੀ ਜੀ, ਦੋ ਬੰਦੇ ਆਏ ਨੇ, ਮੇਨ ਅਫਸਰ ਇਹਨਾਂ ਦਾ ਕੋਈ ਨਹੀਂ ਆਇਆ ਹੈਗਾ।